ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਆਪਾਂ ਲਘੁੱਤਮ ਸਮਾਵਰਤਕ ਤੇ ਮਹੱਤਮ ਸਮਾਵਰਤਕ ਵਾਲਾ 3 ਨੰਬਰ ਚੈਪਟਰ ਸ਼ੁਰੂ ਕਰਨ ਲੱਗੇ ਹਾਂ। ਤਾਂ ਉਹਦੇ ਵਿੱਚ ਬੇਟਾ ਸਭ ਤੋਂ ਪਹਿਲਾਂ ਜਿਹੜਾ ਚੈਪਟਰ ਦੇ ਸ਼ੁਰੂ ਦੇ ਵਿੱਚ ਹੀ ਗੁਣਜ ਤੇ ਗੁਣਨਖੰਡਾਂ ਦੇ ਬਾਰੇ ਗੱਲ ਕੀਤੀ ਹੋਈ ਆ, ਔਰ ਉਹਦੇ ਵਿੱਚ ਬੇਟਾ ਕੁਝ ਸਟੇਟਮੈਂਟਾਂ ਆ, ਉਹ ਆਪਾਂ ਸਟੇਟਮੈਂਟਾਂ ਦੇ ਬਾਰੇ ਪਹਿਲਾਂ ਗੱਲ ਕਰਾਂਗੇ ਵੀ ਇਹ ਸਟੇਟਮੈਂਟਾਂ ਕੀ ਕਹਿੰਦੀਆਂ ਪਈਆਂ। ਸਭ ਤੋਂ ਪਹਿਲਾਂ ਤਾਂ ਬੇਟਾ ਇਹ ਗੁਣਜ ਦੇ ਬਾਰੇ ਆ, ਕਿਉਂਕਿ ਲਘੁੱਤਮ ਮਹੱਤਮ ਕੱਢਣ ਦੇ ਲਈ ਸਾਨੂੰ ਗੁਣਜ ਦਾ ਕਨਸੈਪਟ ਆ ਜਿਹੜਾ ਕਲੀਅਰ ਹੋਣਾ ਚਾਹੀਦਾ। ਜਿਵੇਂ ਤੁਸੀਂ ਦੇਖੋ, ਜੇ 2 ਦੇ ਆਪਾਂ ਗੁਣਜ ਲੈਣੇ ਆ ਤਾਂ 2 ਦੇ ਗੁਣਜ ਕੀ ਆ? 2 ਗੁਣਾ 1 ਬਰਾਬਰ 2, 2 ਗੁਣਾ 2 ਬਰਾਬਰ 4, 2 ਗੁਣਾ 3 ਬਰਾਬਰ 6। ਤਾਂ ਬੇਟਾ 2 ਦੇ ਪਹਾੜੇ ਤੇ ਜਿੰਨੇ ਵੀ ਆਉਂਦੇ ਆ ਇਹ ਸਾਰੇ ਇਹਦੇ ਗੁਣਜ ਹੋਣਗੇ। 2 ਦੇ ਗੁਣਜ, ਕਿਹਦੇ ਗੁਣਜ? 2 ਦੇ। ਜਿਹੜੇ ਵੀ ਸੰਖਿਆ ਦੇ ਗੁਣਜ ਦੀ ਗੱਲ ਕਰਦੇ ਪਏ ਉਹਦੇ ਪਹਾੜੇ ਤੇ ਜਿੰਨੇ ਅੰਕ ਆਉਂਦੇ ਆ ਸਾਰੇ ਉਹਦੇ ਗੁਣਜ ਹੁੰਦੇ ਆ। ਹੁਣ ਆਪਾਂ ਬੇਟਾ ਸਟੇਟਮੈਂਟ ਕਲੀਅਰ ਕਰਦੇ, ਹਰੇਕ ਸੰਖਿਆ ਆਪਣੇ ਆਪ ਦਾ ਗੁਣਜ ਹੈ। ਤਾਂ ਬੇਟਾ 2 ਗੁਣਾ 1 ਬਰਾਬਰ 2, 2 2 ਦਾ ਗੁਣਜ ਆ ਗਿਆ ਨਾ, ਕਿਉਂਕਿ ਉਹਦੇ ਪਹਾੜੇ ਤੇ ਆਉਂਦੇ ਪਏ ਆ। ਤਾਂ ਇਸ ਕਰਕੇ ਇਹ ਸਟੇਟਮੈਂਟ ਕੀ ਕਹਿੰਦੀ ਵੀ ਹਰੇਕ ਸੰਖਿਆ ਆਪਣੇ ਆਪ ਦਾ ਗੁਣਜ ਹੈ। ਜਿਵੇਂ 5 ਦਾ ਗੁਣਜ ਆਪਾਂ 5 ਗੁਣਾ 1 ਬਰਾਬਰ 5 ਲੈਂਦੇ ਆ। ਤਾਂ ਇਹ ਸਟੇਟਮੈਂਟ ਠੀਕ ਹੋ ਗਈ ਬੇਟਾ, ਹਰੇਕ ਸੰਖਿਆ ਆਪਣੇ ਆਪ ਦਾ ਗੁਣਜ ਹੈ। ਅੱਗੇ ਕਹਿੰਦਾ ਪਿਆ ਹਰੇਕ ਸੰਖਿਆ 1 ਦੀ ਗੁਣਜ ਹੈ, ਕਿਉਂਕਿ ਬੇਟਾ 1 ਦੇ ਪਹਾੜੇ ਤੇ ਤਾਂ ਹਰ ਸੰਖਿਆ ਆਊਗੀ। ਜੇ ਮੰਨ ਲਓ ਆਪਾਂ 10 ਲੈ ਲੈਂਦੇ ਹਾਂ ਤਾਂ 1 ਦੇ ਪਹਾੜੇ ਤੇ 1 ਦਾਇਆ ਦਾਇਆ ਵੰਡੇ ਜਾਂਦੇ, ਹਰ 1 ਦੇ ਪਹਾੜੇ ਤੇ ਹਰ ਸੰਖਿਆ ਆਉਂਦੀ ਆ। ਮੰਨ ਲਓ ਆਪਾਂ 25 ਲੈ ਲੈਂਦੇ ਹਾਂ ਤਾਂ ਵੀ 1 ਦੇ ਪਹਾੜੇ ਤੇ 1 ਤੇ ਤਾਂ ਵੰਡਿਆ ਹੀ ਜਾਣਾ ਨਾ ਉਹਨੇ, 1 ਨਾਲ 25 ਨੂੰ ਗੁਣਾ ਕਰਾਂਗੇ 25 ਆ ਜਾਊਗਾ। ਤਾਂ 1 ਦੀ ਹਰ ਸੰਖਿਆ ਗੁਣਜ ਹੁੰਦੀ ਹੈ, ਠੀਕ ਹੈ। ਉਹਦੇ ਤੋਂ ਬਾਅਦ ਵਿੱਚ ਹਰੇਕ ਸੰਖਿਆ ਦਾ ਗੁਣਜ ਉਸ ਸੰਖਿਆ ਦੇ ਬਰਾਬਰ ਜਾਂ ਉਸ ਤੋਂ ਵੱਡਾ ਹੁੰਦਾ ਹੈ। ਤਾਂ ਬੇਟਾ 2 ਦਾ ਗੁਣਜ, ਪਹਿਲਾ ਗੁਣਜ ਕੀ ਆ ਗਿਆ? 2 ਆ ਗਿਆ। ਜਾਂ ਤਾਂ ਕਹਿੰਦਾ ਉਸ ਸੰਖਿਆ ਦੇ ਬਰਾਬਰ ਜਾਂ ਉਦੋਂ ਵੱਡਾ, 4, 6, 8, 10, 12, ਇਹ ਸਾਰੇ ਇਹਦੇ 2 ਦੇ ਗੁਣਜ ਹੈਗੇ ਆ। ਗੁਣਜ ਬੇਟਾ ਉਸ ਸੰਖਿਆ ਤੋਂ ਛੋਟਾ ਨਹੀਂ ਹੋ ਸਕਦਾ। ਜੇ ਅਸੀਂ ਕਹਿ ਦਈਏ ਵੀ 1 2 ਦਾ ਗੁਣਜ ਹੈਗਾ ਤੇ ਇਹ ਗਲਤ ਆ। ਮੇਰਾ ਖਿਆਲ ਆ ਬੇਟਾ ਤੁਹਾਨੂੰ ਗੱਲ ਕਲੀਅਰ ਹੋ ਗਈ ਵੀ ਹਰੇਕ ਸੰਖਿਆ ਜਿਹੜੀ ਹੈ ਦਾ ਗੁਣਜ ਆ ਜਿਹੜਾ ਉਸ ਸੰਖਿਆ ਦੇ ਬਰਾਬਰ ਜਾਂ ਉਸ ਤੋਂ ਵੱਡਾ ਹੁੰਦਾ, ਛੋਟਾ ਨਹੀਂ ਹੁੰਦਾ, ਠੀਕ ਹੈ। ਅੱਗੇ ਕਹਿੰਦਾ ਪਿਆ ਸੰਖਿਆ ਦਾ ਸਭ ਤੋਂ ਛੋਟਾ ਗੁਣਜ ਸੰਖਿਆ ਖੁਦ ਹੀ ਹੁੰਦੀ ਹੈ। ਤਾਂ ਜਿਵੇਂ ਬੇਟਾ 2 ਦਾ ਸਭ ਤੋਂ ਛੋਟਾ ਗੁਣਜ ਕੀ ਹੈ? 2। ਮਤਲਬ 2 ਦਾ ਪਹਿਲਾ ਗੁਣਜ ਸੰਖਿਆ ਆਪ ਹੀ ਹੋਊਗੀ ਨਾ, ਕਿਉਂਕਿ ਅਸੀਂ ਗੁਣਾ ਕਰਕੇ ਲਿਖਦੇ ਹਾਂ ਇਹਨੂੰ। ਤਾਂ ਹਰੇਕ ਸੰਖਿਆ ਦਾ ਸਭ ਤੋਂ ਛੋਟਾ ਗੁਣਜ ਸੰਖਿਆ ਆਪ ਹੀ ਹੁੰਦੀ ਹੈ, ਠੀਕ ਹੈ। ਇਹ ਵੀ ਠੀਕ ਹੋ ਗਿਆ। ਮੇਰਾ ਖਿਆਲ ਹੈ ਇਹ ਗੱਲਾਂ ਪਤਾ ਲੱਗ ਗਈਆਂ ਬੇਟਾ ਗੁਣਜ ਦੇ ਬਾਰੇ। ਇਹਨਾਂ ਨੂੰ ਬੇਟਾ ਚੇਤੇ ਕਰ ਲੈਣਾ ਚੰਗੀ ਤਰ੍ਹਾਂ ਨਾਲ, ਤਾਂ ਜੋ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਨਾ ਆਵੇ ਅੱਗੇ ਸਵਾਲ ਕੱਢਣ ਦੇ ਵਿੱਚ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਪਾਂ ਇਹ ਤੋਂ ਅਗਲੀ ਜਿਹੜਾ ਯਾਦ ਰੱਖੋ ਵਾਲਾ ਕਨਸੈਪਟ ਹੈਗਾ, ਅਗਲੇ ਪੁਆਇੰਟ ਆ, ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।